ਭਾਜੀ ਪਰੇ ਹੋ ਜਾਓ ਹੁਣ।
ਅਸੀਂ ਦੋ ਮਿੰਟ ਖਲੋ ਜਾ ਤੂੰ।
ਉੱਪਰ ਉੱਪਰ ਸਿੱਟੋ ਫਿਰ ਪੂਰਾ। ਭਾਜੀ।
ਜਿਵੇਂ ਉਹ ਕਹਿੰਦੇ ਆ।
ਹੋ ਜਾਂਦਾ ਹੁੰਦਾ।
ਪਹਿਲਾਂ ਸਲਾਮੀ ਦੇ
ਦੋ ਸੱਤ।
ਦੋਨੇ।
ਮੋਬਾਈਲ ਅੱਗੇ ਰੱਖ ਦੇ।
ਉਹ ਹੋ ਜਾਂਦਾ ਹੁੰਦਾ।
ਪਹਿਲਾਂ ਸਲਾਮੀ ਦੇ
ਦੋ ਸੱਤ।
ਦੋਨੇ।
ਗਾਰਡ ਸਲਾਮੀ ਖਤ। ਗਾਰਡ ਕੰਧੇ ਖਤ। ਗਾਰਡ ਸਟੈਂਡ।
ਆਜੋ ਵਾਹਿਗੁਰੂ, ਆਜੋ ਇੱਧਰ ਨੂੰ ਆਜੋ, ਆਜੋ। ਚੱਲਦੇ ਰਹੋ ਵਾਹਿਗੁਰੂ, ਚੱਲਦੇ ਰਹੋ ਜੀ, ਚੱਲਦੇ ਰਹੋ। ਲੰਘੀ ਜਾਓ, ਲੰਘੀ ਜਾਓ ਮੇਰੇ ਵੀਰ। ਧਿਆਨ ਨਾਲ, ਧਿਆਨ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਵਿੰਦਰ ਸਿੰਘ ਜਿਹੜੇ ਇਸ ਫਾਨੀ ਸੰਸਾਰ ਨੂੰ ਸਵਾਸਾਂ ਦੀ ਪੂੰਜੀ ਸਮੇਟਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਇਹੋ ਜਿਹੀਆਂ ਮੌਤਾਂ ਕਈ ਵਾਰੀ ਬਹੁਤ ਵੱਡੀਆਂ ਪੇਨਫੁਲ ਵੀ ਹੁੰਦੀਆਂ, ਕਿਉਂਕਿ ਚੰਗਾ ਚੱਲਦਾ ਫਿਰਦਾ ਬੰਦਾ ਜਿਹੜੇ ਰੁਖਸਤ ਹੁੰਦਾ ਇਸ ਸੰਸਾਰ ਤੋਂ ਤੇ ਘਾਟੇ ਬਹੁਤ ਪੈ ਜਾਂਦੇ ਆ। ਸੇਵਾ ਕਰਕੇ ਆ ਰਹੇ ਸੀ ਤੇ ਮੋਹਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸ਼ੂਆਂ ਦੀ ਆ, ਉਹਦੇ ਪਸ਼ੂ ਦਾ ਹੀ ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ, ਸਿਰ 'ਚ ਸੱਟ ਲੱਗ ਗਈ। ਪਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੀ ਆ, ਜੋਦੜੀ ਆ, ਸਤਿਗੁਰੂ ਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਲੀਨ ਸੀ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਤੇ ਸਾਰੇ ਸਕੇ ਸੰਬੰਧੀਆਂ ਨੂੰ। ਤੇ ਸਿੰਘ ਸਾਹਿਬ ਦਾ ਕਿਉਂਕਿ ਬਹਿਨੋਈ ਵੀ ਸੀ ਤੇ ਉਹਨਾਂ ਦੇ ਨਾਲ ਬਤੌਰ ਪੀਐਸਓ ਸੇਵਾ ਵੀ ਨਿਭਾਉਂਦਾ ਸੀ। ਗੁਰੂ ਸਾਹਿਬ ਸਾਰਿਆਂ ਨੂੰ ਇਹ ਜਿਹੜਾ ਭਾਣਾ ਆ, ਇਹ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨ। ਜਿਹੜੇ ਘਾਟੇ ਹੁੰਦੇ ਆ, ਇਹ ਪੂਰੇ ਤਾਂ ਨਹੀਂ ਕਦੇ ਵੀ ਹੁੰਦੇ, ਪਰ ਸਮਾਂ ਲੱਗਦਾ ਇਹਨਾਂ ਦੇ ਵਿੱਚ ਹੀ ਨਿਕਲਣ ਨੂੰ। ਸੋ ਅਰਦਾਸ ਹੈ ਗੁਰੂ ਚਰਨਾਂ 'ਚ ਆ, ਸਤਿਗੁਰ ਜੀ ਸਾਰੇ ਪਰਿਵਾਰ ਨੂੰ ਤੇ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਅਸੀਂ ਜਿੰਨੇ ਵੀ ਸੰਸਾਰ ਦੇ ਉੱਤੇ ਪ੍ਰਾਣੀ ਆ, ਰੱਬ ਦੇ ਹੁਕਮ ਦੇ ਵਿੱਚ ਆਏ ਆ, ਉਹਦੇ ਹੁਕਮ ਦੀ ਕਾਰ ਕਰਦੇ ਆ ਤੇ ਹੁਕਮ ਦੇ ਵਿੱਚ ਹੀ ਚਲੇ ਜਾਂਦੇ ਆ। ਮੇਰੇ ਬੜੇ ਹੀ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ, ਜਿਹੜੇ ਕਿ ਅੰਮ੍ਰਿਤਧਾਰੀ ਇੱਕ ਗੁਰਸਿੱਖ, ਨਾਮ ਬਾਣੀ ਦੇ ਅਭਿਆਸੀ, ਤਿੰਨ ਵਜੇ ਉੱਠਣਾ, ਦਰਬਾਰ ਸਾਹਿਬ ਆਉਣਾ ਨੇਮ ਦੇ ਨਾਲ, ਬਾਬਾ ਸ਼ਹੀਦਾਂ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਣਾ, ਔਰ ਜਿਵੇਂ ਗੁਰੂ ਦਾ ਹੁਕਮ ਹੀ, ਗੁਰੂ ਦੇ ਹੁਕਮ ਦੇ ਵਿੱਚ ਇਹ ਫਾਨੀ ਸੰਸਾਰ ਤੋਂ ਚਲੇ ਗਏ। ਉਹਨਾਂ ਦਾ ਜੀਵਨ ਇੱਕ ਨੇਕ ਜੀਵਨ ਹੀ। ਮੈਂ ਆਪਣੇ ਜੀਵਨ ਦੇ ਵਿੱਚ ਪਚਾਨਵੇਂ ਤੋਂ, ਜਦੋਂ ਤੋਂ ਚੁਰਾਨਵੇਂ ਤੋਂ ਆਨੰਦ ਕਾਰਜ ਹੋਇਆ ਸਾਡੀ ਭੈਣ ਹਰਜੀਤ ਕੌਰ ਦਾ, ਤੇ ਮੈਂ ਨਹੀਂ ਦੇਖਿਆ ਵੀ ਉਹਨਾਂ ਕਦੀ ਨਿਤਨੇਮ ਖੁੰਝਾਇਆ ਹੋਵੇ। ਨਿਤਨੇਮ ਦੇ ਵਿੱਚ ਪੂਰੇ ਪਰਪੱਕ ਹੀ, ਜਿੱਥੇ ਕਿਤੇ ਵੀ ਸੇਵਾ ਹੋਣੀ ਉੱਥੇ ਹੱਥੀਂ ਜਾ ਕੇ ਸੇਵਾ ਕਰਨੀ, ਗਰੀਬ ਗੁਰਬੇ ਦੀ ਮਦਦ ਕਰਨੀ। ਤੋ ਜੀਜੇ ਨਾਲੋਂ ਮੇਰਾ ਭਰਾ ਵੱਧ ਹੀ, ਉਹ ਵੱਡਾ ਭਰਾ, ਪਰ ਰੱਬ ਦਾ ਭਾਣਾ ਵਾ। ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਉਹ ਸਾਡੇ ਗੁਰਵਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਦੋ ਧੀਆਂ ਵਾ ਉਹਨਾਂ ਦੀਆਂ ਤੇ ਇੱਕ ਪੁੱਤ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਸਾਡੀ ਭੈਣ ਨੂੰ। ਬਾਕੀ ਜਿੰਨੇ ਵੀ ਇੱਥੇ ਅੱਜ ਆਏ ਆ, ਮੈਂ ਤਹਿ ਦਿਲੋਂ ਸਾਰਿਆਂ ਦਾ, ਬੜੇ ਦੂਰ ਦੁਰੇਡੇ ਤੋਂ ਆਏ ਆ, ਧਾਰਮਿਕ ਲੀਡਰਸ਼ਿਪ ਆਈ ਆ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਆਏ ਆ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਰਦਾਰ ਦਲਜੀਤ ਸਿੰਘ ਜੀ ਚੀਮਾ ਔਰ ਸਰਦਾਰ ਨਿੱਝਰ ਸਾਹਿਬ ਆਏ, ਚੀਫ ਖਾਲਸਾ ਦੀਵਾਨ ਦੇ ਮੁਖੀ, ਔਰ ਸਾਰੀ ਸੰਗਤ ਬੜੀ ਦੂਰ ਦੁਰੇਡੇ ਤੋਂ ਆਈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ 'ਚ ਸ਼ਾਮਲ ਹੋ ਕੇ ਸਾਡੇ ਦੁੱਖ ਨੂੰ ਘਟਾਇਆ ਵਾ। ਮੈਂ ਗੁਰੂ ਅੱਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।